ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਨੇ ਆ ਸਾਰੇ ਦੋਸਤ ਵੀਰ ਭਰਾ ਠੀਕ ਹੋਣਗੇ। ਜਿਸ ਤਰ੍ਹਾਂ ਕਿ ਸਾਰੇ ਦੋਸਤਾਂ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਸੈਲਾਬ ਆਇਆ ਹੋਇਆ ਤੇ ਬਹੁਤ ਜ਼ਿਆਦਾ ਪਰੇਸ਼ਾਨੀ ਦਾ ਆਲਮ ਹੈ ਤੇ ਬਹੁਤ ਜ਼ਿਆਦਾ ਇਮੋਸ਼ਨਲ ਸੀਨਸ ਵੀ ਵੇਖਣ ਨੂੰ ਮਿਲੇ ਨੇ। ਤੇ ਅੱਜ ਆਪਾਂ ਜਿਹੜੀ ਵੀਡੀਓ ਦੇਖਣੀ ਹੈ, ਇਹ ਇਮੋਸ਼ਨਲ ਨਹੀਂ ਬਲਕਿ ਚੜ੍ਹਦੀ ਕਲਾ ਦੀ ਹੈ। ਇੱਕ ਬਾਬਾ ਜੀ ਨੇ ਸਾਰਾ ਕੁਝ ਖੋਹ ਕੇ ਵੀ ਤੇ ਖੁਸ਼ ਨੇ ਤੇ ਉਹ ਕਹਿੰਦੇ ਨੇ ਕੋਈ ਮਸਲਾ ਨਹੀਂ, ਇਹ ਫਿਰ ਬਣ ਜਾਏਗਾ। ਤੇ ਆਪਾਂ ਹੁਣ ਇਹ ਵੀਡੀਓ ਦੇਖਣੇ ਆ ਤੇ
ਪਾਣੀ ਜੰਮੇ ਪਾਣੀ ਹੀ ਰਹੇ ਆ ਤੇ ਸਾਨੂੰ ਡਰ ਕਾਹਤੋਂ ਹੋਣਾ ਏ? ਰਿਸ਼ਤੇਦਾਰ ਲਾਉਂਦੇ ਕਿੱਦਾਂ ਆਖੀਦਾ ਬੜੇ ਨਜ਼ਾਰੇ ਜੇ ਠੰਡੀ ਹਵਾ ਆਉਂਦੀ ਆ।
ਇਹ ਬਾਬਾ ਜੀ ਕਹਿੰਦੇ ਖਰਾਬੇ ਦਵਾਓ ਐਤਕੀ, ਮੁਆਵਜ਼ਾ ਦਵਾਓ।
ਯਾਰ ਕੀ ਚੜ ਜਾ ਮੋਦੀ ਮੋਦੀ ਦੀ ਇੱਕ ਦੇ ਮਾਰ ਕੇ ਛਾਲ ਵਾ ਤੇ।
ਮੈਂ ਬਾਹਲੀ ਚੜ੍ਹਦੀ ਕਲਾ 'ਚ ਗੱਲ ਕਰਦੇ ਹੋ ਤੁਸੀਂ।
ਤੇ ਕੀ ਕਰ- ਕੀ ਕਰੀਏ, ਮਰਜ਼ੀ ਕਰਨੀ ਪੈਣੀ, ਜਿਹਦਾ ਜੋ ਵਾ- ਮਾਹੌਲ ਕੀਤਾ ਉਹੀ ਕਰਨਾ। ਪਾਣੀ ਦੇ ਵਿੱਚ ਹੀ ਸੁੱਤੇ ਰਾਤ।
ਤੇ ਡਰ ਨਹੀਂ ਲੱਗਿਆ ਪਾਣੀ ਵੱਧਦਾ ਜੀ?
ਕੀ ਕਰੀਏ, ਡਰ ਲੱਗਦਾ ਫਿਰ ਜਾਵਾਂ ਤੇ ਨਹੀਂ ਕੋਈ ਰਾਤ ਨੂੰ ਸਾਰ ਕੋਈ ਨਹੀਂ ਲੈਂਦਾ।
ਪਾਣੀ ਦਾ ਤਾਂ ਨਹੀਂ ਨਾ ਪਤਾ ਵੀ ਕਿਹੜੇ ਵੇਲੇ ਵੱਜ। ਮੈਂ ਤਾਂ
ਉਹ ਤੇ ਹੈ ਹੀ ਆ ਜੀ, ਇੰਨਾ ਵਾ ਥੋੜਾ ਜਿਹਾ ਸਾਡਾ ਇੰਨਾ ਵਾ ਵੀ ਅਸੀਂ ਗਿੱਜੇ ਆ, ਇੰਨਾ ਬਚਾਅ ਵਾ। ਹਾਂ, ਇੰਨਾ ਚਲੋ ਹਿਰਖ ਤੇ ਹੁੰਦਾ ਹੀ ਆ। ਹੁਣ ਮੇਰਾ ਪੰਦਰਾਂ ਸੋਲਾਂ ਲੱਖ ਦਾ ਝੋਨਾ ਸੀ ਜਿਹੜਾ ਇੱਕ ਦੁੱਕੀ ਰੁਪਈਏ ਦੀ ਝੋਲ ਸੈ ਨਹੀਂ ਨਿਕਲੀ ਆਹ। ਇਹੋ ਜਿਹਾ ਦੁੱਖ ਲੱਗਦਾ ਤੇ ਇਹ ਪਾਣੀ ਪੂਣੀ ਦਾ ਇਤਾਂ ਨਹੀਂ ਸਾਨੂੰ ਦੁੱਖ ਕੋਈ। ਸਮਾਨ ਰੱਖ ਕੇ ਟੂਬ ਦੇ ਉੱਤੇ ਬਹਿ ਕੇ ਐ ਕਰਦਾ ਤੁਰਿਆ ਗਿਆ।
ਪਾਣੀ ਆ ਗਿਆ, ਮੈਂ ਦੱਸਦਾ ਜੇ ਕਿਸੇ ਨਾ ਸਮਝੇ, ਇਹ ਕਹਿੰਦੇ ਵੀ ਪਾਣੀ ਆ ਗਿਆ ਤੇ ਉਹ ਟਿਊਬ ਕਿਹੜੀ ਸੀਗੀ, ਉਹ ਮੋਟਰਸਾਈਕਲ ਦੀ ਕਿ ਉਹ ਟਰੈਕਟਰ ਵਾਲੀ?
ਨਹੀਂ ਨਹੀਂ, ਆਪਣੇ ਆਪ ਦੀ ਟਰੈਕਟਰ ਵਾਲੀ ਵੱਡੀ।
ਟਰੈਕਟਰ ਵਾਲੀ ਵੱਡੀ ਟਿਊਬ ਸੀ ਫਿਰ ਤਾਂ। ਹਾਂ ਵੀ ਵੱਡੀ ਟਿਊਬ ਤੇ ਬਹਿ ਗਏ ਤੇ ਹੱਥਾਂ ਦਾ ਚੱਪੂ ਬਣਾ ਬਣਾ ਕੇ ਤੁਰ ਗਏ ਅੱਗੇ ਨੂੰ।
ਆਹ ਤੇ ਆਟਾ ਉਟਾ ਲਿਆਂਦਾ ਸੀ ਉੱਥੇ ਚੁੱਕ ਕੇ ਤੇ ਮੁੜ ਕੇ ਇੱਥੇ ਲ- ਪਾ ਕੇ ਗਾਵਾਂ ਗੂਵਾਂ ਨੂੰ ਪਾ ਆਇਆ ਉੱਥੇ ਮੈਂ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਨਵਰੀਤ ਸਿਵੀਆ। ਜਿੱਥੇ ਆ ਮੁਸੀਬਤ ਆ, ਮੁਸੀਬਤ ਦੇ ਵਿੱਚ ਸਹਾਰੇ ਵੀ ਬਣਦੇ ਆ ਲੋਕ। ਬਾਈ ਵਰਗੇ ਕਿਸ਼ਤੀ ਆ ਚੱਪੂ ਦੇ ਨਾਲ ਚਲਾਉਣ ਲਈ ਉਹ ਲਈ ਆਉਂਦੇ ਸੀ ਤੇ ਅਸੀਂ ਸੀਗੇ ਸੰਤ ਸੀਚੇਵਾਲ ਜੀ ਦੇ ਨਾਲ ਤੇ ਇਹ ਕਹਿੰਦੇ ਵੀ ਦੇਗੇ ਸਹਾਰਾ ਤੇ ਉਹ ਜਿਵੇਂ ਬਸ ਜਿਹੜੀ ਸਾਡੀ ਸਭ ਤੋਂ ਵੱਡੀ ਖਾਸੀਅਤ ਆ ਪੰਜਾਬੀਆਂ ਦੀ ਕਿ ਇੱਕ ਦੂਜੇ ਦਾ ਹੱਥ ਫੜ ਕੇ ਜਦੋਂ ਅਸੀਂ ਤੁਰਦੇ ਹਾਂ ਤਾਂ ਸੋਹਣੇ ਲੱਗਦੇ ਹਾਂ, ਤੇ ਬਸ ਉਹ ਉਵੇਂ ਕਿਸ਼ਤੀ ਨੇ ਇੱਕ ਦੂਜੇ ਦਾ ਹੱਥ ਫੜ ਲਿਆ। ਬਾਈ ਅਹ ਕਿੰਨੀ ਦੂਰ ਆ ਤੁਹਾਡਾ ਘਰ?
ਸਾਡਾ ਜੀ ਇੱਥੋਂ ਹੋਊਗਾ ਘੱਟ ਤੋਂ ਘੱਟ ਵੀ ਤਿੰਨ- ਡੇਢ ਕਿਲੋ ਦੋ ਕਿਲੋਮੀਟਰ ਹੋਊਗਾ।
ਦੋ ਕਿਲੋਮੀਟਰ ਪਾਣੀ 'ਚ ਤਾਂ ਬਹੁਤ ਔਖਾ, ਹਵਾ ਦੇ ਉਲਟ ਆਉਂਦੇ ਸੀ ਤੁਸੀਂ।
ਜੀ ਧੱਕ ਧੱਕ ਸਹਿਜੇ ਜੇ ਵੇਖਿਆ ਤੇ ਮੁੰਡਾ ਲਿਆਉਣ ਦਿਆ ਮੰਦਾ ਹਾਲ ਸੀ, ਤੇ ਜੇ ਬਾਬੇ ਜੀ ਹੁਣ ਜਨਾਬ ਮਿਲਦੇ ਤੇ ਅਸੀਂ ਸਹਿਜੇ ਜੇ ਇੱਕ ਘੰਟੇ 'ਚ ਜਾਣਾ ਸੀ ਉੱਥੇ ਅਸੀਂ।
ਹਾਂ ਹਾਂ, ਘੰਟਾ ਲੱਗ ਜਾਣਾ ਸੀਗਾ।
ਘੰਟਾ ਲੱਗ ਜਾਣਾ ਸਾਨੂੰ ਸਹਿਜੇ ਸਹਿਜੇ।
ਤੇ ਕੀ ਹਾਲਾਤ ਕੀ ਹੈ ਤੁਹਾਡੇ ਘਰ ਤੇ, ਕਿੰਨਾ ਕੁ ਪਾਣੀ ਹੈ?
ਜੀ ਸਾਡੇ ਅੰਦਰਾਂ 'ਚ ਗੁੱਡ ਗੁੱਡੇ ਪਾਣੀ ਆ, ਅੰਦਰ ਹੀ ਵੜ ਗਿਆ ਏ।
ਅੰਦਰ ਵੀ?
ਤੇ ਰਾਤ ਉੱਥੇ ਇੱਟਾਂ ਲਾ ਕੇ ਤੇ ਬੈੱਡ ਬੁੱਡ ਉੱਚੇ ਕਰਕੇ ਸਮਾਨ ਉੱਤੇ ਰੱਖ ਕੇ ਤੇ ਉੱਤੇ ਮ- ਪੈ ਰਹੇ ਲੰਮੇ।
ਹਾਂ, ਰਾਤ ਤੁਸੀਂ ਘਰੇ ਹੀ ਸੀ?
ਘਰੇ ਹੀ।
ਤੇ ਡਰ ਨਹੀਂ ਲੱਗਿਆ ਪਾਣੀ ਵੱਧਦਾ ਜੀ?
ਕੀ ਕਰੀਏ, ਡਰ ਲੱਗਦਾ ਫਿਰ ਜਾਵਾਂ ਤੇ ਨਹੀਂ ਕੋਈ ਰਾਤ ਨੂੰ ਸਾਰ ਕੋਈ ਨਹੀਂ ਲੈਂਦਾ।
ਪਾਣੀ ਦਾ ਤਾਂ ਨਹੀਂ ਨਾ ਪਤਾ ਵੀ ਕਿਹੜੇ ਵੇਲੇ ਵੱਜ। ਮੈਂ ਤਾਂ
ਹਾਂਜੀ, ਉਹ ਤੇ ਹੈ ਯਾਰ ਜੀ, ਇੰਨਾ ਵਾ ਥੋੜਾ ਜਿਹਾ ਸਾਡਾ ਇੰਨਾ ਵਾ ਵੀ ਅਸੀਂ ਗਿੱਜੇ ਆ, ਇੰਨਾ ਬਚਾਅ ਵਾ ਵੀ ਇਹ ਹੁਣ ਲੈ ਗਿਆ, ਹੁਣ ਪਾਲ ਨੂੰ ਲੈ ਗਿਆ, ਘੜੀ ਕੁ ਨੂੰ ਲੈ ਗਿਆ।
ਹਾਂ
ਤੇ ਜੇ ਥੋੜਾ ਥੱਲੇ ਲੱਗਣ ਲੱਗਾ ਤੇ ਇੱਟਾਂ ਤੋਂ ਹੋਰ ਥੱਲੇ ਦੇ ਲੈਣੀ ਤਾਂ ਉੱਚਾ ਕਰ ਲੈਣਾ ਮੰਜਾ। ਮੰਜੇ ਪਾਣੀ ਦੇ ਵਿੱਚ ਹੀ ਸੁੱਤੇ ਰਾਤ।
ਬਾਈ ਬਾਹਲੀ ਚੜ੍ਹਦੀ ਕਲਾ ਤੇਰੇ 'ਚ ਤਾਂ।
ਹਾਂਜੀ ਹਾਂਜੀ ਹਾਂਜੀ। ਤੇ ਆ ਘਰ ਦੇ ਅਸੀਂ ਇੱਥੇ ਪਾਰ ਛੱਡ ਤੇ ਅਸੀਂ ਆਪ ਉੱਥੇ ਹਾਂ।
ਹਾਂ ਆ ਬਾਹਲੀ ਚੜ੍ਹਦੀ ਕਲਾ 'ਚ ਗੱਲ ਕਰਦੇ ਹੋ ਤੁਸੀਂ।
ਹਾਂਜੀ। ਤੇ ਕੀ ਕਰ- ਕੀ ਕਰੀਏ, ਮਰਜ਼ੀ ਕਰਨੀ ਪੈਣੀ, ਜਿਹਦਾ ਜੋ ਵਾ- ਮਾਹੌਲ ਕੀਤਾ ਉਹੀ ਕਰਨਾ।
ਹਾਂ
ਹੁਣ ਜੇ ਪਾਣੀ 'ਚ ਰਹੇ, ਪਾਣੀ ਆਖਣਾ ਵੀ ਅਸੀਂ ਥੋੜਾ ਆਖਣਾ ਵੀ ਗੱਦਿਆਂ ਦੇ ਬਾਹਰ ਸੁੱਤੇ ਆਂ ਅਸੀਂ। ਹੁਣ ਪਾਣੀ ਸੁੱਤੇ ਆ, ਜਦੋਂ ਪਾਣੀ ਮਾੜਾ ਥੱਲੇ ਲੱਗਦਾ ਵਾ, ਇੱਟ ਥੱਲੇ ਹੋਰ ਦੇ ਤਾਂ ਹੋ ਜਾਈਦਾ।
ਹਾਂ ਤੇ ਕਣਕ ਕੁਣਕ ਸਾਂਭ ਲਈ ਉੱਥੇ ਕੋਈ ਉਹਦਾ ਟਿਕਾਣਾ?
ਕਣਕ ਦੀ ਟਰਾਲੀ ਆ, ਟਰਾਲੇ ਦੇ ਵਿੱਚ ਸੁੱਟ ਕੇ ਤੇ ਉੱਤੇ ਤਰਪਾਲ ਪਾਤੀ ਆ।
ਹਾਂ ਅੱਛਾ ਜੀ।
ਉਹ ਵੀ ਇਦਾਂ ਹੀ ਸਾਰਾ ਸਮਾਨ ਸਾਰਾ ਹੀ ਆ, ਘਰ ਚੋਂ ਇੱਕ ਰੁਪਈਏ ਦੀ ਸਾਈਡ ਲਿਆਏ, ਸਾਰਾ ਸਮਾਨ ਉੱਥੇ ਆ।
ਤੇ ਇੰਨਾ ਖੁੱਲਾ ਪਾਣੀ ਆ, ਪਾਣੀ ਛੱਲਾਂ ਮਾਰੀ ਜਾਂਦਾ। ਬਾਬਾ ਜੀ ਕਹਿੰਦੇ ਜੇ ਪਾਣੀ ਛੱਲਾਂ ਮਾਰੇ ਘਰ ਨੂੰ ਬਹੁਤ ਖਤਰਾ ਹੁੰਦਾ ਤੇ ਵਹਿ ਗਿਆ।
ਹਾਂਜੀ, ਆਹੋ, ਆ ਬੈਗ ਤੋਂ ਅਸੀਂ ਉੱਥੋਂ ਆਏ ਆ ਤੇ ਢਾਹ ਉਹ ਬੈਗ ਨੂੰ ਵੀ ਲੱਗੀ ਥੋੜੀ ਜੀ।
ਅੱਛਾ।
ਡਿੱਗਦੇ ਜਾਂਦੇ ਤਿੰਨ ਤਿੰਨਾਂ ਚੌਂ ਘਰਾਂ ਦਾ ਘਰ ਡਿੱਗ ਪਿਆ ਢਾਹ ਨਾਲ।
ਤੇ ਜੇ ਹੁਣ ਤੁਸੀਂ ਆ ਗਏ, ਜੇ ਡਿੱਗ ਪਿਆ ਫਿਰ?
ਨਹੀਂ, ਉੱਥੇ ਮੁੰਡਾ ਹੈਗਾ ਇੱਕ।
ਰੱਖ ਕੇ ਆਏ ਪੱਖਾ?
ਹਾਂ, ਡੰਗਰ ਦੋ ਤਿੰਨ ਡੰਗਰ ਵਾ, ਮੁੰਡਾ ਵਾ। ਰਾਤ ਮੈਂ ਉੱਥੇ ਆ, ਹੁਣ ਅੱਜ ਮੈਂ ਆ ਚੱਲ ਮੈਂ ਇੱਧਰ ਪਾਰ ਜਾਣਾ, ਤੁਸੀਂ ਰਹੇ ਤੇ।
ਹਾਂ ਨਹੀਂ, ਡੰਗਰ ਤੁਸੀਂ ਡੰਗਰ ਵੀ ਲੈ ਆਉਣੇ ਸੀ ਯਾਰ, ਬਾਹਲਾ ਨਹੀਂ
ਨਹੀਂ, ਉਹ ਗਾਵਾਂ ਨਹੀਂ, ਗਾਵਾਂ ਆਉਂਦੀਆਂ ਨਹੀਂ, ਫਿਰ ਡੰਗਰ ਪਾਣੀ 'ਚ ਤੁਰਦੇ ਨਹੀਂ ਤੇ ਉਹ ਮੱਝ ਮੱਝਾਂ ਲੈ ਆਏ ਆ ਵੀਹ ਪੱਚੀ ਮਹਿਰੂ ਆਵੇ ਬੱਦੇ ਲਿਆ ਕੇ ਸੀ।
ਬੇੜੇ।
ਹਾਂਜੀ, ਮਾਲ ਲੈ ਆਏ ਆ, ਦੂਜਾ ਡੰਗਰ ਲੈ ਆਏ ਆ।
ਹਾਂ, ਦੋ ਗਾਵਾਂ ਰਹਿ ਗਈਆਂ
ਹਾਂ, ਤੇ ਚਾ ਛੇ ਗਾਵਾਂ ਏ, ਦੋ ਤਿੰਨ ਫਾਲ ਵਾ, ਉਹ ਫਿਰ ਮੈਂ ਬੇੜੀ 'ਚ ਲੈ ਗਿਆ ਉਹਦੇ।
ਹੂੰ ਇਹਦੇ ਚ।
ਹਾਂਜੀ।
ਤੇ ਆਹ ਸ਼ਿਕਾਰੀ?
ਇਹ ਸ਼ਿਕਾਰੀ ਉਹ ਕੱਲ ਦੇ ਇੱਥੇ ਬੈਠੇ ਵਿਚਾਰੇ, ਥਾਂ ਨਹੀਂ ਹੈਗਾ ਬਾਹਰ ਅੰਦਰ ਜਾਣ ਨੂੰ ਇਹਨਾਂ ਨੂੰ, ਤੇ ਮੈਂ ਕਿਹਾ ਚੱਲ ਮਾਲ ਲਾ ਕੇ ਲੈ ਚਲੀ, ਮੱਝਾਂ ਲਾ ਕੇ ਲੈ ਚੱਲਦੇ ਇਹਨਾਂ ਨੂੰ।
ਅੱਛਾ, ਇਹ ਵੀ ਚੰਗਾ ਕਰਿਆ ਵਿਚਾਰਿਆਂ ਨੂੰ ਇਹਨਾਂ ਨੂੰ ਵੀ।
ਹਾਂਜੀ, ਆਹੋ, ਜਿਹੜੇ ਇੱਥੋਂ ਲੈ ਜਾ ਕਰਾਂ ਲੰਗਰ ਚੋਂ ਗੱਫੇ ਸੁੱਟ ਤੇ ਗਾੜੀ ਜਾ ਕੇ ਖਾ ਕੇ ਰੱਜ ਕੇ ਬੈਠੇ ਰਿਹਾ ਕਰਨਗੇ।
ਰਾਤ ਨੂੰ ਜਦੋਂ ਆਸੇ-ਪਾਸੇ ਹੁਣ ਤੁਹਾਡੇ, ਮੈਂ ਵੀ ਮੈਂ ਪਰਸੋਂ ਆਇਆ ਸੀ, ਉਹ ਉੱਥੇ ਇੱਕ ਘਰ ਦੇਖਿਆ ਸੀ ਉਹਨਾਂ ਦਾ, ਇਹ ਸਾਡੇ ਕੁ ਪਿਆ ਉਰਲਾ, ਉਹ ਤੋਂ ਬਾਅਦ ਪਾਣੀ ਵਧਿਆ ਹੀ ਆ।
ਹਾਂਜੀ ਹਾਂਜੀ ਹਾਂਜੀ। ਪਾਣੀ ਵਧਿਆ ਜੇ, ਹੁਣ ਪਾਣੀ ਘਟ ਗਿਆ ਵਾ।
ਹੁਣ ਘਟਿਆ,
ਹਾਂ, ਹੁਣ ਅਸੀਂ ਉੱਥੋਂ ਘਰੋਂ ਆਏ ਆ, ਅੰਦਰੋਂ ਨਿਕਲ ਗਿਆ ਬਾਹਰ।
ਪਰ ਪਰਸੋਂ ਨੂੰ ਅੱਜ ਵੱਧਦਾ ਘਟਦਾ, ਫਿਰ ਤੁਹਾਨੂੰ ਵੱਧ ਪਤਾ ਹੋਊ ਇਹ ਗੱਲ ਦਾ।
ਨਹੀਂ ਨਹੀਂ, ਉਹ ਘਟਦਾ ਵਾ। ਹਾਂ, ਘਟਦਾ ਘਟਦਾ ਵਾ। ਸਵੇਰ ਤੱਕ ਪਾਣੀ ਘਟੀ ਜਾਂਦਾ, ਵਧਿਆ ਨਹੀਂ ਪਾਉਣਾ।
ਚਲੋ ਫਿਰ ਤਾਂ ਬਚਾਅ ਹੋ ਜੂ ਯਾਰ ਐਂ ਤਾਂ।
ਹਾਂਜੀ, ਸਵੇਰ ਨੂੰ ਇੱਕ ਹੱਥ ਪਾਣੀ ਲੈ ਗਿਆ ਵਾ ਪੂਰਾ ਐਰੋ ਤੱਕ।
ਕਿੰਨੇ ਸਾਲ ਦੀ ਉਮਰ ਹੋ ਗਈ ਤੁਹਾਡੀ?
ਸਾਡੀ ਹੋਊ ਜੀ ਸੱਠ ਕੁ ਸੱਠ ਸੱਠ ਪੈਂਹਠ ਦੀ।
ਪਹਿਲਾਂ ਐਂ ਦੇਖਿਆ, ਐਂ ਪਾਣੀ ਕਿੰਨੇ ਕੁ ਵਾਰੀ ਦੇਖਿਆ
ਜੰਮੇ ਹੀ ਪਾਣੀ ਜਾਂਦੇ ਕਰਨਾ,
ਯਾਰ?
ਉਹ ਜੰਮੇ ਹੀ ਪਾਣੀ ਜਾਂਦੇ ਜੋ ਪਹਿਲੋਂ ਬੁੱਢੇ ਆਂਦੇ ਸਕੂਲੇ ਪਾ ਦਾਂ, ਜੋ ਉਥੋਂ ਜੋ ਭੱਜਣਾ ਮੰਡ ਚ ਆਖਣਾ ਪਈ ਨਹੀਂ ਸਕੂਲੇ ਸਕਾਲੇ ਜਾਣਾ।
ਅੱਛਾ
ਪਰ ਇੱਕ ਵੀ ਨਹੀਂ ਸਾਨੂੰ ਨਹੀਂ ਪਤਾ, ਮੈਨੂੰ ਆਪਦਾ ਨੰਬਰ ਦਾ ਯਾਦ ਆ, ਉਹ ਵੀ ਤਕੜੇ ਯਾਦ ਕੀਤਾ ਨਹੀਂ ਤੇ ਹੋਰ ਕੋਈ ਨੰਬਰ ਆਖੇ ਤਾਂ ਆਖਣ ਦੇ ਦਸ ਨੰਬਰ ਦਾ ਕੀ, ਮੈਂ ਕਿਹਾ ਮੈਨੂੰ ਨਹੀਂ ਪਤਾ ਲੱਗਦਾ ਇਹ ਤਾਂ, ਮੈਂ ਤਾਂ ਵੇਖਣਾ ਮੈਨੂੰ ਆਉਂਦਾ ਵਾ, ਪੜ੍ਹਨਾ ਨਹੀਂ ਆਉਂਦਾ ਕੋਈ ਵੀ।
ਹਾਂ ਹਾਂ ਇਹ ਦੇਖ ਲੈਂਦੇ ਹੋ, ਟਾਈਮ ਟੂਮ ਤਾਂ ਦੇਖ ਲੈਂਦੇ ਹੋ, ਕਿੰਨਾ ਹੋਇਆ ਦੱਸੋ ਉਹਨੂੰ।
ਟਾਈਮ ਵੇਖ ਲਈਦਾ ਹੋਵੇ, ਘੜੀ ਤੇ ਲਾਈ ਆ ਇੱਥੇ ਤੱਕ। ਮੈਂ ਤੈਨੂੰ ਦੱਸ ਦੇਣਾ ਹੁਣੇ ਟਾਈਮ ਤੇ ਮੈਂ ਵੇਖ ਲੈਂਦਾ ਵਾ।
ਹੂੰ
ਟਾਈਮ ਮੈਂ ਆਪਦਾ ਹੀ ਲਾਇਆ ਵਾ, ਇਹ ਨਹੀਂ ਵੀ ਦੂਜਾ।
ਹੂੰ ਆਪਦਾ ਕਿਵੇਂ ਟਾਈਮ ਹੁੰਦਾ, ਇਹ ਲੈਦਾ ਵੀ ਹੁੰਦਾ ਕੋਈ?
ਆਹੋ, ਤੈਨੂੰ ਦਿਖਾਵਾਂ ਮੈਂ, ਆਵੇ ਲੈ ਇਹ ਉਹ ਵੇ।
ਅੱਛਾ ਠੀਕ
ਕਿਉਂ
ਬਾਈ ਨੇ ਕੀ ਕਰਿਆ ਵਾ ਵੀ ਇਹਦੇ ਚ ਨਾ ਉਹ ਡਿਜੀਟਲ ਕਲੌਕ ਨਹੀਂ, ਉਹ ਜਿਵੇਂ ਘੜੀ ਘੁੰਮਦੀ ਹੁੰਦੀ ਆ, ਸੂਈਆਂ ਵਾਲਾ ਲਾਇਆ ਵਾ।
ਸੂਈਆ ਲੈ ਨਹੀਂ ਦੂਜਾ ਵੇਖਣਾ ਹੁੰਦਾ, ਨਹੀਂ ਤੋਲਾਉਣਾ, ਕੀ ਕਰੀਏ ਫਿਰ?
ਹਾਂ ਵੀ ਠੀਕ ਆ, ਆਪਾਂ ਤਾਂ
ਹਾਂਜੀ, ਆਹੋ, ਆਪਦਾ ਬੁੱਤਾ ਸਾਰ ਲਈਦਾ ਆਪਦਾ, ਇਹ ਨਹੀਂ ਵੀ ਚਲੋ ਵੇਖੀ ਨਾ ਟਾਈਮ ਵੇਖ ਲੈਣਾ ਵੀ ਇੰਨਾ ਟਾਈਮ ਹੋ ਗਿਆ।
ਹਾਂ ਹੂੰ ਤੇ ਫਿਰ ਹੁਣ ਕਦੋਂ ਮੁੜੋਗੇ
ਹਾਂ, ਹੁਣ ਕੱਲ ਨੂੰ ਸਵੇਰੇ ਫੇਰ ਤੜਕੇ ਆਹ ਦੁੱਧ ਦੁੱਧ ਸੋ ਲਿਆਵਾਂਗੇ ਗਾਵਾਂ ਚੋ ਕੇ।
ਘਰੇ? ਤੇ ਡੰਗਰ ਵੱਛੇ ਦਾ ਕਿਵੇਂ ਕਰਦੇ ਹੋ ਫਿਰ? ਉਹ ਸੌਰੀ, ਪੱਠੇ ਪੁੱਠੇ ਕਿਵੇਂ ਪਾਉਣੇ ਆ, ਚਾਰਾ ਚੂਰਾ?
ਪੱਠੇ ਪਾਣੀ ਦੇ ਵਿੱਚ ਹੀ ਤੇ ਕੱਲ ਦੀ ਰਾਤ ਦੋ ਤਿੰਨ ਦਿਨ ਪਾਣੀ 'ਚ ਰਹੀਆਂ, ਅੱਜ ਮਾੜਾ ਮੋੜ ਸਾਇੰਦ ਸੁੱਕੇ ਥਾਂ ਤੇ ਕੀਤੀਆਂ ਪਰਲੇ ਬੰਨੇ। ਉਹ ਗਏ ਨਾ ਬਾਬਾ ਦੇ ਥਾਂ ਤੇ ਬਾਹਰ ਵਾਲਾ ਬਾਬਾ ਇੱਕ ਉਹ ਕੋਠੀ ਜੀ ਆ ਲਾਇਆ ਸੀ, ਉੱਥੇ ਗਾਵਾਂ ਬੱਧੀਆਂ ਪਾ ਆਹ ਪ੍ਰਗਟ ਸਿੰਘ ਸਰਪੰਚ ਰਿਹਾ ਪਿਛਲੀ ਵਾਰ ਸਰਪੰਚ ਉੱਥੇ, ਉਹਦੇ ਲਈ ਗਾਵਾਂ ਗੋਆ।
ਹਾਂ ਹਾਂਜੀ, ਅੱਛਾ, ਉੱਥੇ ਉੱਚੇ ਥਾਂ ਤੇ ਬੰਨ੍ਹਤੀ ਆ। ਹਾਂ ਹਾਂ, ਮੈਨੂੰ ਪਤਾ। ਤੇ ਪਾਰਲੇ ਪਾਸੇ ਜਿਵੇਂ ਬਾਬਾ ਜੀ ਕਹਿੰਦੇ ਪਾਣੀ ਦਾ ਫਲੋ ਜ਼ਿਆਦਾ, ਉਧਰਲੇ ਪਾਸੇ ਤੁਹਾਡੇ ਵਾਲੇ ਪਾਸੇ ਪਾਣੀ ਤੇਜ਼ ਵਹਿ ਰਿਹਾ।
ਨਹੀਂ, ਪਾਣੀ ਸਾਡੇ ਲਾਗੇ ਹਿਸਾਬ ਨਾਲ ਵਾ।
ਚਲੋ ਇਹ ਵੀ ਸ਼ੁਕਰ।
ਹਾਂ, ਇਹਨਾਂ ਆਪਾਂ ਘੱਟ ਜਾਂਦਾ, ਰੋਡ ਘੱਟ ਵਾ ਸਾਨੂੰ ਪਿਆ, ਬੰਨ ਪਾਸੋਂ ਟੁੱਟਾ ਨਾ ਸਾਈਡ ਤੇ
ਸਾਰੇ ਪੰਜਾਬ ਤੇ ਮੁਸੀਬਤ ਆ। ਤੁਸੀਂ ਹਾਂ,
ਸਾਰੇ ਤੇ ਜੀ। ਇਹ ਕੁੱਲ ਹੀ ਆ ਸਾਰੇ ਵੇਲੇ ਅੰਮ੍ਰਿਤਸਰ ਵੀ ਖਬਰਾਂ ਆਉਂਦੀਆਂ ਵੀ ਉਧਰੋਂ ਬੰਦੇ ਪਿੰਡਾਂ ਦੇ ਪਿੰਡ ਠਾਉਂਦਾ ਆ।
ਫਿਰ ਉਹਨਾਂ ਨੂੰ ਹੁਣ ਜਿੰਨਾ ਹੌਸਲਾ ਤੁਹਾਡੇ ਚ ਆ, ਤੁਸੀਂ ਕਿਵੇਂ ਦਿਓਗੇ ਇੰਨਾ ਹੌਸਲਾ?
ਨਹੀਂ ਨਹੀਂ, ਉਹਨਾਂ ਦਾ ਹੌਸਲਾ ਹੌਸਲਾ ਕੋਈ ਨਹੀਂ, ਉਹਦੇ ਫਰਕ ਹੀ ਜਾਂਦੇ ਹੋਣੇ ਆ ਲੋਕ ਤੇ।
ਹਾਂ,
ਅਸੀਂ ਤੇ ਹਿਸਾਬ ਨਾਲ ਮੈਂ ਤਾਂ ਉਧਰ ਸਾਈਡ ਬਾਬਾ ਵੇਖਿਆ ਟੂਬ ਤੇ ਚੱਲ ਗਿਆ ਪਰੇ ਨੂੰ, ਉੱਥੇ ਤਾਂ ਉਹਨਾਂ ਬੈਗ ਲਾਗੋ ਸਮਾਨ ਰੱਖ ਕੇ ਟੂਬ ਦੇ ਉੱਤੇ ਬਹਿ ਕੇ ਐ ਕਰਦਾ ਤੁਰਿਆ ਗਿਆ।
ਪਾਣੀ ਆ ਗਿਆ, ਮੈਂ ਦੱਸਦਾ ਜੇ ਕਿਸੇ ਨਾ ਸਮਝੇ, ਇਹ ਕਹਿੰਦੇ ਵੀ ਪਾਣੀ ਆ ਗਿਆ ਤੇ ਉਹ ਟਿਊਬ ਕਿਹੜੀ ਸੀਗੀ, ਉਹ ਮੋਟਰਸਾਈਕਲ ਦੀ ਕਿ ਉਹ ਟਰੈਕਟਰ ਵਾਲੀ?
ਨਹੀਂ ਨਹੀਂ, ਆਪਣੇ ਆਪ ਦੀ ਟਰੈਕਟਰ ਵਾਲੀ ਵੱਡੀ।
ਟਰੈਕਟਰ ਵਾਲੀ ਵੱਡੀ ਟਿਊਬ ਸੀ ਫਿਰ ਤਾਂ।
ਆਹੋ
ਹਾਂ ਵੀ ਵੱਡੀ ਟਿਊਬ ਤੇ ਬਹਿ ਗਏ ਤੇ ਹੱਥਾਂ ਦਾ ਚੱਪੂ ਬਣਾ ਬਣਾ ਕੇ ਤੁਰ ਗਏ ਅੱਗੇ ਨੂੰ।
ਆਹੋ, ਤੇ ਆਹੋ ਆਟਾ ਉਟਾ ਲਿਆਂਦਾ ਸੀ ਉੱਥੇ ਚੁੱਕ ਕੇ ਤੇ ਮੁੜ ਕੇ ਇੱਥੇ ਪਾ ਕੇ ਗਾਵਾਂ ਗੂਵਾਂ ਨੂੰ ਪਾ ਆਇਆ ਉੱਥੇ ਮੈਂ। ਤੇ ਅੱਗੇ ਹੁਣ ਤੇ ਚਲੋ ਇੱਥੇ ਆਪਾਂ ਮਾਲ ਲੈ ਆਉਂਦੇ ਆ, ਹਿਸਾਬ ਲਾ ਵੀ ਇੱਥੋਂ ਹੀ ਮਾਲ ਪਾਉਂਦੇ ਆ ਤੇ ਕਿੱਥੇ ਘੜਕਾ ਵਾ, ਉਹ ਟਾਵਰ ਦੇਖਦੇ ਜਿਹੜੇ ਤਾਂ ਉੱਥੋਂ ਦੀ ਤਰ੍ਹਾਂ ਰੋੜ ਕੇ ਖੜਨਾ ਮਾਲ, ਇੱਥੋਂ ਪਾਰੇ ਪਾ ਦੇਣੀਆਂ, ਉੱਥੇ ਜਾ ਕੇ ਕੱਢਣਾ ਮਾਲ ਜਾ ਕੇ।
ਹਾਂ ਹਾਂ
ਇੰਨਾ ਸਾਡਾ ਚਾ ਖੁੱਲਾ ਵਾ, ਸਾਨੂੰ ਆ ਇੰਨਾ ਵੀ ਅਸੀਂ ਡੁੱਬਦੇ ਨਹੀਂ, ਭਾਵੇਂ ਜੋ ਮਰਜ਼ੀ ਹੋ ਜੇ, ਕੋਈ ਸਾਧੂ ਸਾਧਨ ਹੋਣਾ ਚਾਹੀਦਾ ਵਾ, ਨਹੀਂ ਡੁੱਬਾਂਗੇ।
ਹੂੰ ਹੂੰ ਤੇ ਜੇ ਤੁਸੀਂ ਹੁਣ ਅਜੇ ਕਹੀ ਨਾ ਵੀ ਮੈਂ ਤਾਂ ਰਿਹਾ ਹੀ ਪਾਣੀ 'ਚ ਆ, ਤੁਸੀਂ ਕਿੱਥੇ ਡੁੱਬਦੇ ਹੋ?
ਆਹੋ, ਇਹੋ ਤਾਂ ਨਹੀਂ ਪਾਣੀ ਜੰਮੇ ਪਾਣੀ ਹੀ ਰਹੇ ਆ ਤੇ ਸਾਨੂੰ ਡਰ ਕਾਹਤੋਂ ਹੋਣਾ ਏ? ਇਹੋ ਹੀ ਅੱਜ ਲੈ ਗਿਆ, ਭਲਕੇ ਲੈ ਗਿਆ, ਘੜੀ ਕੁ ਨੂੰ ਲੈ ਗਿਆ, ਇੰਨਾ ਸਾਨੂੰ ਹੁੰਦਾ ਵਾ। ਰਿਸ਼ਤੇਦਾਰ ਲਾਉਂਦੇ ਕਿੱਦਾਂ ਆਖੀਦਾ ਬੜੇ ਨਜ਼ਾਰੇ ਨੇ, ਠੰਡੀ ਹਵਾ ਆਉਂਦੀ ਆ।
ਯਾਰ ਮੈਂ ਮੈਂ ਸਾਰੇ ਰਾਹ ਜਾਂਦਾ, ਮੈਂ ਲੋਕਾਂ ਦੇ ਘਰਾਂ ਦੀ ਫਿਕਰ ਕਰੀ ਜਾਂਦਾ ਸੀ ਵੀ ਬਾਈ ਯਾਰ ਕੀ ਬਣੂਗਾ ਯਾਰ, ਇਹਨਾਂ ਦੇ ਤਾਂ ਸਿੱਲ ਬਾਹਲੀ ਆਈ ਪਈ ਆ।
ਆਹੋ, ਕੀ ਕਰੀਏ ਫਿਰ ਹੁਣ?
ਇੱਧਰ ਜਿਨ੍ਹਾਂ ਦੇ ਡੁੱਬ ਰਹੇ ਆ ਜਾਂ ਮਤਲਬ ਡੁੱਬ ਨਹੀਂ ਰਹੇ, ਮਤਲਬ ਪਾਣੀ ਖੜਾ, ਉਹ ਬੰਦਿਆਂ ਦੇ ਹੌਸਲੇ ਦੇਖ ਕੇ ਮੇਰਾ ਤਾਂ ਤੁਸੀਂ ਦਿਨ ਬਣਾਤਾ ਅੱਜ ਦਾ ਮੇਰਾ ਤਾਂ।
ਹਾਂਜੀ ਹਾਂਜੀ, ਨਹੀਂ ਜੀ, ਕੋਈ ਸਾਨੂੰ ਫਿਕਰ ਨਹੀਂ ਕੋਈ ਵੀ ਸਾਨੂੰ। ਹਾਂ, ਇੰਨਾ ਚਲੋ ਹਿਰਖ ਤੇ ਹੁੰਦਾ ਹੀ ਆ। ਹੁਣ ਮੇਰਾ ਪੰਦਰਾਂ ਸੋਲਾਂ ਲੱਖ ਦਾ ਝੋਨਾ ਸੀ ਜਿਹੜਾ ਇੱਕ ਦੁੱਕੀ ਰੁਪਈਏ ਦੀ ਸੈ ਨਹੀਂ ਨਿਕਲੀ।
ਹਾਂ ਉਹ ਤਾਂ ਫਸਲਾਂ।
ਆਹੋ, ਇਹੋ ਜਿਹਾ ਦੁੱਖ ਲੱਗਦਾ ਤੇ ਇਹ ਪਾਣੀ ਪੂਣੀ ਦਾ ਇਤਾਂ ਨਹੀਂ ਸਾਨੂੰ ਦੁੱਖ ਕੋਈ ਵੀ, ਜਾਂ ਕਿੱਦਾਂ ਜਾਂ ਕੀ ਪ੍ਰੋਗਰਾਮ ਆ।
ਚਲੋ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਹਾਨੂੰ ਮਿਲ ਕੇ ਬਹੁਤ ਖੁਸ਼ੀ ਹੋਈ।
ਹਾਂਜੀ
ਬਾਬਾ ਜੀ ਦਾ ਵੀ ਧੰਨਵਾਦ ਜਿੰਨਾ ਕਰਕੇ ਸਾਨੂੰ ਇਹਨਾਂ ਨੇ ਦੇ।
ਹਾਂਜੀ, ਬਾਬਾ ਜੀ ਨਾਲੇ ਬਚਾ ਦਾ ਸਭ ਬਾਬਾ ਜੀ ਹੁਣ ਕੱਢਦੇ ਫਿਰਦੇ ਸਾਰੇ, ਵੇਖ ਲਓ ਦੌਰਾ ਕਰਦੇ ਫਿਰਦੇ ਆ।
ਨਹੀਂ ਬਾਬਾ ਜੀ ਦਾ ਬਹੁਤ ਕਰਦੇ ਆ, ਇਹ ਤਾਂ ਕੋਈ ਸ਼ੱਕ ਨਹੀਂ।
ਨਹੀਂ, ਬਹੁਤ ਮਿਹਰਬਾਨੀ ਆ। ਮੈਂ ਤਾਂ ਉਦੋਂ ਪਾ ਰਿਹਾ ਤੇਰਾ ਬਾਬੇ ਨੂੰ, ਮੈਂ ਕਿਹਾ ਸਾਡੇ ਹਾਂਜੀ ਹਾਂਜੀ ਹਾਂਜੀ।
ਹਾਂ ਹਾਂ, ਨਹੀਂ ਹਾਂ, ਬਾਬਾ ਜੀ ਕਹਿੰਦੇ ਵੀ ਹਵਾ ਦੇ ਵਿਰੁੱਧ ਕਿਸ਼ਤੀ ਲਿਜਾਣੀ ਬਹੁਤ ਔਖੀ ਆ।
ਬਾਬੇ ਨੂੰ ਆਹ ਖਰਾਬੇ ਖਰੂਬੇ ਦਵਾ ਦੇ ਯਾਰ ਕੀ, ਚਲੋ ਕਣਕਾਂ ਕੁਣਕਾਂ ਬੀਜ ਲਾਂਗੇ।
ਇਹ ਬਾਬਾ ਜੀ ਕਹਿੰਦੇ ਖਰਾਬੇ ਦਵਾਓ ਐਤਕੀ, ਮੁਆਵਜ਼ਾ ਦਵਾਓ।
ਯਾਰ ਕੀ ਚੜ ਜਾ ਮੋਦੀ ਮੋਦੀ ਦੀ ਇੱਕ ਤੇ ਮਾਰ ਕੇ ਛਾਲ ਵਾ ਤੇ।
ਹਰ ਇੱਕ ਬਾਬਾ ਜੀ ਕੰਨੀ ਮਾੜਾ ਜਿਹਾ ਸ਼ਾਟ ਮਾਰੀ। ਉਹ ਬਾਈ ਕਹਿੰਦਾ ਸੰਤ ਸੀਚੇਵਾਲ ਨੂੰ ਬਾਬਾ ਜੀ, ਇਹ ਬਾਬਾ ਕਹਿੰਦਾ ਐਤਕੀ ਚੜ ਜਾ ਮੋਦੀ ਦੇ ਹਿੱਕ 'ਚ ਯਾਰ, ਪਰ ਸਾਨੂੰ ਮੁਆਵਜ਼ਾ ਦਵਾ। ਬਹੁਤ ਯਾਰ। ਸ੍ਰੀ ਅਕਾਲ ਬਾਈ, ਕਮਾਲ ਦੇ ਬੰਦੇ ਆ ਸੱਚੀ, ਕਮਾਲ ਦੇ।
ਏ ਸ੍ਰੀ ਅਕਾਲ।
ਮੇਰੇ ਮਤਲਬ ਮੈਂ ਬਹੁਤ ਜਦੋਂ ਕਈ ਬੰਦਿਆਂ ਨੂੰ ਮਿਲਦਾ ਨਾ ਜਿਹੜੇ ਮੈਨੂੰ ਲੱਗਦਾ ਮੇਰੇ ਤੋਂ ਬਹੁਤ ਵੱਡੇ ਆ, ਜਿਨ੍ਹਾਂ ਦਾ ਮਾਨਸਿਕ ਪੱਧਰ ਦਾ, ਇਹ ਉਹਨਾਂ ਚੋਂ ਆ ਬਾਈ।
ਹਾਂਜੀ।
ਧੰਨਵਾਦ, ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ, ਜਿਉਂਦੇ ਵਸਦੇ ਰਹੋ। ਤੁਹਾਡਾ ਵੀ ਸ਼ੁਕਰੀਆ।
ਹਾਂਜੀ, ਕਿਆ ਬਾਤ ਹੈ ਬਾਬਾ ਜੀ ਦੀ, ਚੜ੍ਹਦੀ ਕਲਾ ਹੈ। ਤੇ ਵਾਕਈ ਹੀ ਇਹਨਾਂ ਦੀ ਅਗਰ ਵੀਡੀਓ ਦੇਖ ਕੇ ਬੰਦੇ ਦਾ ਦਿਨ ਬਣ ਜਾਂਦਾ। ਅਸੀਂ ਲੋਕ ਜਿਹੜੇ ਆਮ ਲੋਕ ਆ, ਪਿੰਡਾਂ 'ਚ ਰਹਿਣ ਵਾਲੇ ਜਾਂ ਸ਼ਹਿਰਾਂ ਦੇ ਲੋਕ ਜਿਹੜੇ ਇਹ ਜਿਨ੍ਹਾਂ ਨੇ ਕਦੀ ਇੰਨਾ ਪਾਣੀ ਨਹੀਂ ਵੇਖਿਆ, ਉਹ ਤੇ ਸਿੱਲ ਵੇਖ ਕੇ ਪਰੇਸ਼ਾਨ ਹੋ ਜਾਂਦੇ ਨੇ, ਸੇਮ ਵੇਖ ਕੇ ਵੀ ਆ ਦੀਵਾਰਾਂ ਦੇ ਨਾਲ ਚੜ੍ਹਨ ਦੀ ਤੇ ਪਰੇਸ਼ਾਨ ਹੋਏ ਰਹਿੰਦੇ ਨੇ। ਤੇ ਉਹ ਦੇਖੋ ਕਿ ਉਹਨਾਂ ਦੇ ਘਰਾਂ ਦੇ ਵਿੱਚ ਪਾਣੀ ਹੈ, ਅੱਧੇ ਅੱਧੇ ਘਰ ਡੁੱਬ ਗਏ ਨੇ, ਜਾਨਵਰ ਡੁੱਬ ਗਏ ਨੇ। ਜਿਸ ਤਰ੍ਹਾਂ ਉਹਨਾਂ ਨੇ ਕਿਹਾ ਜੀ ਸੋਲਾਂ ਲੱਖ ਦਾ ਝੋਨਾ ਸੀ, ਉਹ ਡੁੱਬ ਗਿਆ, ਤੇ ਉਹ ਫਿਰ ਵੀ ਚੜ੍ਹਦੀ ਕਲਾ ਹੈ। ਤੇ ਇਹਨਾਂ ਇਹੋ ਜਿਹੇ ਬੰਦਿਆਂ ਨੂੰ ਦੇਖ ਕੇ ਬੰਦੇ ਦਾ ਇੱਕ ਹੌਸਲਾ ਬਣਦਾ। ਬਾਕੀ ਇਮੋਸ਼ਨਲ ਸੀਨ ਵੀ ਪੰਜਾਬ 'ਚ ਬੜੇ ਦੇਖਣ ਨੂੰ ਮਿਲੇ ਨੇ, ਬੜੇ ਜਜ਼ਬਾਤੀ ਸੀਨ ਵੀ ਨੇ, ਲੋਕ ਪਰੇਸ਼ਾਨ ਨੇ, ਬਹੁਤ ਜ਼ਿਆਦਾ ਮਸਲਾ ਹੋਇਆ, ਲੋਕਾਂ ਦੀਆਂ ਜਮ੍ਹਾਂ ਪੂੰਜੀਆਂ ਰੁੜ ਗਈਆਂ ਨੇ, ਲੋਕਾਂ ਨੇ ਡੇਢ ਡੇਢ ਦੋ ਦੋ ਕਰੋੜ ਦੇ ਘਰ ਰੁੜ ਗਏ ਨੇ। ਆਪਣੇ ਚੜ੍ਹਦੇ ਪੰਜਾਬ ਦੀ ਗੱਲ ਕਰੀਏ ਜਾਂ ਫਿਰ ਲਹਿੰਦੇ ਪੰਜਾਬ ਦੀ, ਲਹਿੰਦੇ ਪੰਜਾਬ ਦੇ ਵਿੱਚ ਇਹ ਰਾਵੀ 'ਚ ਪਾਣੀ ਆਉਣ ਨਾਲ ਤੁਸੀਂ ਦੇਖਿਆ ਹੀ ਹੋਣੀਆਂ ਕਿ ਇੱਕ ਉਹ ਹਾਊਸਿੰਗ ਸਕੀਮ ਹੈ, ਉਹ ਡੁੱਬ ਗਈ। ਮੈਂ ਉਹ ਪਹਿਲੇ ਜਦੋਂ ਬਣ ਰਹੀ ਸੀ ਮੈਂ ਉੱਥੇ ਗਿਆ ਹੋਇਆ, ਮੈਂ ਦੇਖੀ ਹੈ, ਅਤੇ ਉੱਥੇ ਲੋਕਾਂ ਦੇ ਬੜੇ ਬੜੇ ਮਹਿੰਗੇ ਘਰ, ਪੰਜ ਪੰਜ ਕਰੋੜ ਦੇ, ਚਾਰ ਚਾਰ ਕਰੋੜ ਦੇ ਘਰ, ਦਸ ਦਸ ਕਰੋੜ ਤੱਕ ਵੀ ਘਰ ਸਨ ਲੋਕਾਂ ਦੇ ਉੱਥੇ, ਅਤੇ ਉਹ ਸਾਰੇ ਡੁੱਬ ਗਏ। ਬਾਕੀ ਇਹਨਾਂ ਦੀ ਵੀਡੀਓ ਦੇਖ ਕੇ ਤੇ ਇਹ ਨਜ਼ਾਰਾ ਆ ਗਿਆ, ਥੋੜ੍ਹੀ ਜਿਹੀ ਚੜ੍ਹਦੀ ਕਲਾ ਬਣੀ ਹੈ ਅਤੇ ਥੋੜ੍ਹਾ ਜਿਹਾ ਹੌਸਲਾ ਲੋਕਾਂ ਨੂੰ ਮਿਲੇਗਾ। ਇਹ ਵੀਡੀਓ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨੀ ਚਾਹੀਦੀ ਸੀ ਅਤੇ ਉਮੀਦ ਹੈ ਕਿ ਲੋਕਾਂ ਨੇ ਸ਼ੇਅਰ ਵੀ ਕੀਤੀ ਹੋਣੀ ਆਪਣੇ ਦੋਸਤਾਂ ਨਾਲ। ਬਾਕੀ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਆਪਾਂ ਨੂੰ ਉਹਨਾਂ ਦੀ ਹੈਲਪ ਕਰਨੀ ਚਾਹੀਦੀ ਹੈ। ਅਤੇ ਉਮੀਦ ਹੈ ਕਿ ਦੋਸਤਾਂ ਨੂੰ ਵੀਡੀਓ ਪਸੰਦ ਆਈ ਹੋਏਗੀ। ਅਗਰ ਵੀਡੀਓ ਪਸੰਦ ਆਈ ਤਾਂ ਚੈਨਲ ਨੂੰ Subscribe ਜ਼ਰੂਰ ਕਰਿਆ ਜੀ।